ਕੀ ਤੁਸੀਂ ਜਾਣਦੇ ਹੋ ਕਿ ਸਾਡੇ ਸਰੀਰ ਦਾ ਸਭ ਤੋਂ ਵਫਾਦਾਰ ਔਰਗਨ ਕਿਹੜਾ ਹੈ? ਉਹ ਹੈ ਲਿਵਰ। ਲੇਕਿਨ ਕੀ ਤੁਸੀਂ ਇਹਦੇ ਨਾਲ ਵਫਾਦਾਰ ਹੋ? ਇਹ ਵੱਡਾ ਸਵਾਲ। ਸੋ ਅੱਜ ਅਸੀਂ ਗੱਲਬਾਤ ਕਰਾਂਗੇ ਲਿਵਰ ਦੇ ਬਾਰੇ ਤੇ ਜਾਣਾਂਗੇ ਉਹਦੇ ਕੁਝ ਅਨਨੋਨ ਫੈਕਟਸ। ਜਿਗਰ, ਇਹ ਸ਼ਬਦ ਤਾਂ ਤੁਸੀਂ ਸੁਣਿਆ ਹੀ ਹੋਵੇਗਾ। ਜ਼ਿਆਦਾਤਰ ਅਸੀਂ ਇਹ ਸ਼ਬਦ ਨੂੰ ਮੁਹੱਬਤ ਵਾਸਤੇ ਵਰਤਦੇ ਨੇ, ਜਿਸ ਨੂੰ ਅਸੀਂ ਕਹਿੰਦੇ ਨੇ ਕਿ ਇਹ ਸਾਡੇ ਜਿਗਰ ਦਾ ਟੁਕੜਾ ਹੈ। ਲੇਕਿਨ ਬਾਲੀਵੁੱਡ ਦੇ ਕਈ ਗਾਣਿਆਂ ਵਿੱਚ ਇਹ ਸ਼ਬਦ ਵੀ ਤੁਸੀਂ ਸੁਣਿਆ ਹੋਵੇਗਾ। ਹੁਣ ਗੱਲ ਕਰੀਏ ਇਸ ਸਵਾਲ ਦੇ ਅਸਲੀ ਜਵਾਬ ਦੀ, ਤੇ ਇਹ ਕਹਿਣਾ ਬਿਲਕੁਲ ਗਲਤ ਹੋਵੇਗਾ ਕਿ ਦਿਲ ਸਾਡੇ ਜਿਗਰ ਦਾ ਟੁਕੜਾ ਹੈ, ਕਿਉਂਕਿ ਇਸ ਦਾ ਅਸਲ ਜਵਾਬ ਹੈ ਲਿਵਰ। ਜੀ ਹਾਂ, ਲਿਵਰ ਯਾਨੀ ਸਾਡੇ ਸਰੀਰ ਦਾ ਉਹ ਹਿੱਸਾ ਜੋ ਸਭ ਤੋਂ ਜ਼ਿਆਦਾ ਕੀਮਤੀ ਹੈ, ਸਭ ਤੋਂ ਵਫਾਦਾਰ ਹੈ ਤੇ ਸਭ ਤੋਂ ਜ਼ਿਆਦਾ ਜ਼ਰੂਰੀ ਵੀ ਹੈ, ਜਿਸ ਦੇ ਬਾਰੇ ਅਸੀਂ ਬਹੁਤ ਘੱਟ ਜਾਣਦੇ ਨੇ ਤੇ ਉਸ ਦਾ ਖਿਆਲ ਵੀ ਬਹੁਤ ਘੱਟ ਰੱਖਦੇ ਨੇ। ਪੀਜ਼ਾ, ਬਰਗਰ, ਕੋਲਡ ਡਰਿੰਕਸ, ਸ਼ਰਾਬ ਵਰਗੀਆਂ ਚੀਜ਼ਾਂ ਖਾ ਪੀ ਤਾਂ ਲੈਂਦੇ ਨੇ, ਲੇਕਿਨ ਲੀਵਰ ਨੂੰ ਉਹਨੂੰ ਸਹਿਣ ਕਰ ਪਾਉਣਾ ਬਹੁਤ ਔਖਾ ਹੋ ਜਾਂਦਾ ਹੈ। ਲੀਵਰ ਦੇ ਲਈ ਸੱਚਮੁੱਚ ਇਹਨੂੰ ਪਚਾਉਣਾ ਤੇ ਇਹਦਾ ਖਿਆਲ ਰੱਖਣਾ ਦੋਨੋਂ ਹੀ ਕੰਮ ਬਹੁਤ ਔਖੇ ਨੇ। ਲੀਵਰ ਸਾਡੇ ਸਰੀਰ ਦਾ ਇਕਲੌਤਾ ਐਸਾ ਔਰਗਨ ਹੈ ਜੋ ਨੁਕਸਾਨ ਦੀ ਭਰਪਾਈ ਵੀ ਕਰਦਾ ਹੈ ਤੇ ਉਹਨੂੰ ਰੀਜਨਰੇਟ ਵੀ ਕਰਦਾ ਹੈ। ਜੀ ਹਾਂ, ਯਕੀਨ ਮੰਨੀਏ ਤਾਂ ਅੱਸੀ ਸਾਲ ਦੇ ਬੁੱਢੇ ਸਰੀਰ ਨੂੰ ਵੀ ਦਸ ਸਾਲ ਦਾ ਜਵਾਨ ਲੀਵਰ ਹੋ ਸਕਦਾ ਹੈ, ਜੇਕਰ ਅਸੀਂ ਤਾਂ ਉਮਰ ਉਹਦਾ ਖੂਬ ਅੱਛੇ ਢੰਗ ਨਾਲ ਖਿਆਲ ਰੱਖੀਏ। ਲੀਵਰ ਬਹੁਤ ਹੀ ਤਾਕਤਵਰ ਔਰਗਨ ਹੈ, ਲੇਕਿਨ ਉਸਦੀ ਤਾਕਤ ਦੀ ਵੀ ਇੱਕ ਲਿਮਿਟ ਹੁੰਦੀ ਹੈ। ਉਸਦੇ ਉੱਪਰ ਹੋਲ ਗ੍ਰੇਨਸ, ਫਲ, ਸਬਜ਼ੀਆਂ ਇਹ ਸਭ ਖਾਇਆ ਜਾ ਸਕਦਾ ਹੈ, ਜਿਸ ਦੇ ਨਾਲ ਮਦਦ ਹੁੰਦੀ ਹੈ, ਲੇਕਿਨ ਓਇਲੀ ਚੀਜ਼ਾਂ ਖਾਣ ਨਾਲ ਸਾਡੇ ਸਰੀਰ ਦਾ ਨੁਕਸਾਨ ਵੀ ਹੁੰਦਾ ਹੈ। ਅੱਜ ਗੱਲ ਕਰਾਂਗੇ ਸਿਹਤਨਾਮੇ ਵਿੱਚ ਕਿ ਲੀਵਰ ਦੇ ਬਾਰੇ ਕੀ ਤੱਥ ਨੇ, ਕਿਉਂ ਲੀਵਰ ਸਾਡੇ ਸਰੀਰ ਵਾਸਤੇ ਜ਼ਰੂਰੀ ਹੈ, ਕਿਉਂ ਤੇ ਕਦੋਂ ਇਹ ਬਿਮਾਰ ਪੜ ਜਾਂਦਾ ਹੈ ਤੇ ਕਿਵੇਂ ਇਹਦਾ ਖਿਆਲ ਰੱਖਿਆ ਜਾਂਦਾ ਹੈ। ਲੀਵਰ ਸਾਡੇ ਸਰੀਰ ਦਾ ਉਹ ਪਾਵਰ ਹਾਊਸ ਪੁਆਇੰਟ ਹੈ ਜਿਹਨੂੰ ਖਾਣਾ ਪਚਾਉਣ ਤੋਂ ਲੈ ਕੇ ਵਿਟਾਮਿਨਸ, ਮਿਨਰਲਸ ਅਤੇ ਖਣਿਜ ਵਰਗੇ ਚੀਜ਼ਾਂ ਨੂੰ ਸਰੀਰ ਲੀਵਰ ਦਿੰਦਾ ਹੈ। ਬਾਡੀ ਦੇ ਕੁਝ ਇਹੋ ਜਿਹੇ ਅੰਗ ਨੇ ਜਿਨ੍ਹਾਂ ਵਿੱਚ ਡਿਟੌਕਸ ਦਾ ਕੰਮ ਵੀ ਲੀਵਰ ਕਰਦਾ ਹੈ, ਫਿਰ ਵੀ ਅਸੀਂ ਉਸ ਦਾ ਪੂਰਾ ਖਿਆਲ ਨਹੀਂ ਰੱਖਦੇ। ਪੰਜ ਸੌ ਤੋਂ ਵੱਧ ਬਾਡੀ ਫੰਕਸ਼ਨ ਜਿਹੜੇ ਨੇ ਉਹ ਲੀਵਰ ਨਾਲ ਜੁੜੇ ਹੋਏ ਨੇ। ਸਾਡੇ ਸਰੀਰ ਦੇ ਜ਼ਿਆਦਾਤਰ ਕੈਮੀਕਲਸ ਨੂੰ ਵੀ ਲੀਵਰ ਹੀ ਕੰਟਰੋਲ ਕਰਦਾ ਹੈ। ਇੱਕ ਹੈਲਥ ਜਰਨਲ ਦੀ ਮੰਨੀਏ ਤਾਂ ਪਿੱਤ ਬਣਦਾ ਤੇ ਫੈਟ ਨੂੰ ਜਿਹੜਾ ਪਚਾਉਂਦਾ ਹੈ ਉਹ ਕੰਮ ਵੀ ਲੀਵਰ ਦਾ ਹੀ ਹੁੰਦਾ ਹੈ। ਪੇਟ ਤੋਂ ਲੈ ਕੇ ਅੰਗਾਂ ਤੱਕ ਗੁਜ਼ਰਨ ਵਾਲਾ ਉਹ ਬਲੱਡ ਲੀਵਰ ਤੋਂ ਹੋ ਕੇ ਹੀ ਗੁਜ਼ਰਦਾ ਹੈ। ਲੀਵਰ ਇਸ ਖੂਨ ਨੂੰ ਫਿਲਟਰ ਕਰਦਾ ਹੈ ਜੋ ਕਾਫੀ ਜ਼ਿਆਦਾ ਸੰਤੁਲਿਤ ਮਾਤਰਾ 'ਚ ਵੀ ਬਣਾਇਆ ਜਾਂਦਾ ਹੈ। ਇਹ ਖਾਣ ਦੇ ਪੋਸ਼ਣ ਤੋਂ ਲੈ ਕੇ ਨਿਊਟ੍ਰਿਸ ਸਰੀਰ ਦੇ ਅੰਗਾਂ 'ਚ ਕੰਮ ਕਰਦਾ ਹੈ ਅਤੇ ਇਸ ਨੂੰ ਇਸ ਦਾ ਖਿਆਲ ਰੱਖਣਾ ਬੇਹੱਦ ਜ਼ਰੂਰੀ ਹੈ। ਬਚੇ ਹੋਏ ਪੋਸ਼ਕ ਤੱਤਾਂ ਨੂੰ ਵੀ ਸਟੋਰ ਕਰਦਾ ਹੈ ਅਤੇ ਖਰਾਬ ਤੱਤਾਂ ਨੂੰ ਬਾਹਰ ਕੱਢਦਾ ਹੈ। ਇਹੋ ਜਿਹੇ ਛੋਟੇ ਵੱਡੇ ਪੰਜ ਸੌ ਕੰਮਾਂ ਵਿੱਚ ਜ਼ਿੰਮੇਦਾਰ ਇਕੱਲਾ ਸਾਡਾ ਜਿਹੜਾ ਹੈ ਉਹ ਲੀਵਰ ਹੀ ਜ਼ਿੰਮੇਵਾਰੀ ਚੱਕਦਾ ਹੈ।